ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਰੁੱਖ ਵਾਂਗ ਭਰਾਵਾਂ। ਜੇ ਤੁਸਾਂ ਮੇਰਾ ਗੀਤ ਹੈ ਸੁਣਨਾ, ਮੈਂ ਰੁੱਖਾਂ ਵਿੱਚ ਗਾਵਾਂ। ਕੁਝ ਰੁੱਖ ਮੇਰੀ ਮਾਂ ਵਰਗੇ ਨੇ, ਜਿਉਣ ਰੁੱਖਾਂ ਦੀਆਂ ਛਾਵਾਂ, ਜਿਉਣ ਰੁੱਖਾਂ ਦੀਆਂ ਛਾਵਾਂ। ਸਤਿਕਾਰਯੋਗ ਸੱਜਣੋ, ਇਹ ਵੀਡੀਓ ਬਣਾਉਣ ਦਾ ਮਕਸਦ ਪਹਿਲਾ ਤਾਂ ਇਹ ਕਿ ਮੇਰੀ ਅਸਾਈਨਮੈਂਟ ਦਾ ਹਿੱਸਾ ਹੈ। ਦੂਸਰਾ ਇਹ ਕਿ ਇਸ ਵੀਡੀਓ 'ਚ ਮੈਂ ਸ਼ਿਵ ਕੁਮਾਰ ਬਟਾਲਵੀ ਜੀ ਦੇ ਜੀਵਨ ਬਾਰੇ, ਉਹਨਾਂ ਦੇ ਕਾਵਿ ਸਰੋਕਾਰਾਂ ਬਾਰੇ ਜਾਂ ਉਹਨਾਂ ਦੀਆਂ ਰਚਨਾਵਾਂ ਬਾਰੇ ਗੱਲਬਾਤ ਕਰਾਂਗਾ। ਸਭ ਤੋਂ ਪਹਿਲਾਂ ਉਹਨਾਂ ਦੀ ਜ਼ਿੰਦਗੀ ਬਾਰੇ ਗੱਲਬਾਤ ਕਰਦੇ ਹਾਂ। ਦੇਖੀਏ ਤਾਂ ਉਹਨਾਂ ਦਾ ਜਨਮ 23 ਜੁਲਾਈ 1936 ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਬੜਾ ਲੋਟੀਆਂ ਵਿਖੇ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਂ ਕ੍ਰਿਸ਼ਨ ਗੋਪਾਲ ਤੇ ਮਾਤਾ ਦਾ ਨਾਂ ਸ਼ਾਂਤੀ ਦੇਵੀ ਸੀ। ਪਿਤਾ ਜੀ ਮਾਲ ਮਹਿਕਮੇ 'ਚ ਕੰਮ ਕਰਦੇ ਸਨ, ਪਟਵਾਰੀ ਰਹੇ ਸਨ ਅਤੇ ਸੇਵਾ ਮੁਕਤੀ ਤੋਂ ਬਾਅਦ 'ਚ ਪ੍ਰਿੰਸੀਪਲ ਦੇ ਤੌਰ ਤੇ ਸੇਵਾ ਨਿਭਾ ਰਹੇ ਸਨ। ਸ਼ਿਵ ਕੁਮਾਰ ਬਟਾਲਵੀ ਜੀ ਨੇ ਪਹਿਲੀਆਂ ਚਾਰ ਕੁ ਜਮਾਤਾਂ ਆਪਣੇ ਪਿੰਡ ਹੀ ਪੜ੍ਹੀਆਂ। ਪੰਜਵੀਂ ਤੇ ਛੇਵੀਂ ਜਮਾਤ ਡੇਰਾ ਬਾਬਾ ਨਾਨਕ ਸ਼ਹਿਰ ਤੋਂ ਪਾਸ ਕੀਤੀ। ਪੰਜਵੀਂ ਤੇ ਛੇਵੀਂ ਜਮਾਤ ਡੇਰਾ ਬਾਬਾ ਨਾਨਕ ਉੱਥੋਂ ਪਾਸ ਕੀਤੀ ਅਤੇ ਪਿਤਾ ਜੀ ਦੀ ਬਦਲੀ ਹੋਣ ਕਰਕੇ ਉਹਨਾਂ ਨੇ 10ਵੀਂ ਜਮਾਤ ਬਟਾਲੇ ਸ਼ਹਿਰ ਤੋਂ ਪਾਸ ਕੀਤੀ। ਉਸ ਤੋਂ ਮਗਰੋਂ ਉਹਨਾਂ 2 ਸਾਲ ਦੀ ਡਿਗਰੀ ਦੇ ਚੱਲਦੇ ਚੱਲਦੇ ਤਿੰਨ ਕਾਲਜ ਬਦਲੇ ਤੇ ਇਹ ਸਭ ਕੁਝ ਦੇਖਦੇ ਹੋਇਆਂ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਪਟਵਾਰੀ ਲਵਾ ਦਿੱਤਾ, ਪਰ ਇਸ ਮਹਿਕਮੇ ਤੋਂ ਵੀ ਉਹਨਾਂ ਨੇ ਅਸਤੀਫਾ ਦੇ ਦਿੱਤਾ। ਅੰਮ੍ਰਿਤਾ ਪ੍ਰੀਤਮ ਜੀ ਅਨੁਸਾਰ ਜਦੋਂ ਉਹਨਾਂ ਨੂੰ ਗੁਰਬਖਸ਼ ਦੀ ਧੀ ਨਾਲ ਮੁਹੱਬਤ ਹੋਈ ਤਾਂ ਉਹ ਰਈਸ ਘਰਾਣੇ ਚੋਂ ਸਨ ਤੇ ਇਸੇ ਗੱਲ ਦੀ ਸ਼ਰਮ ਮਹਿਸੂਸ ਕਰਦਿਆਂ ਸ਼ਿਵ ਕੁਮਾਰ ਬਟਾਲਵੀ ਜੀ ਨੇ ਪਟਵਾਰੀ ਦੀ ਨੌਕਰੀ ਵੀ ਛੱਡ ਦਿੱਤੀ ਸੀ। ਇਸ ਤੋਂ ਬਾਅਦ ਚ ਲਗਭਗ 1961 ਤੋਂ ਲੈ ਕੇ 1966 ਤੱਕ ਉਹ ਬੇਰੁਜ਼ਗਾਰ ਰਹੇ। ਉਹਨਾਂ ਦਾ ਖਰਚਾ ਉਹਨਾਂ ਦੇ ਕਵੀ ਦਰਬਾਰਾਂ ਚੋਂ ਮਾੜੀ ਮੋਟੀ ਹੁੰਦੀ ਆਮਦਨੀ ਦੇ ਸਿਰ ਤੇ ਚੱਲਦਾ ਸੀਗਾ ਤੇ 1966 ਚ ਫਿਰ ਉਹਨਾਂ ਨੇ ਬਟਾਲੇ ਦੀ ਸ਼ਾਖਾ ਸਟੇਟ ਬੈਂਕ ਆਫ ਇੰਡੀਆ 'ਚ ਕਲਰਕ ਦੀ ਨੌਕਰੀ ਲੈ ਲਈ ਤੇ ਉੱਥੇ ਜਾਂਦੇ ਰਹੇ। ਬਟਾਲੇ ਤੋਂ ਬਾਅਦ ਚ ਨੌਕਰੀ ਦੇ ਸਿਲਸਿਲੇ 'ਚ ਉਹਨਾਂ ਨੂੰ ਚੰਡੀਗੜ੍ਹ ਆਉਣਾ ਪਿਆ। ਇੱਥੇ ਵੀ ਉਹਨਾਂ ਨੇ ਇਸ ਨੌਕਰੀ 'ਚ ਕੋਈ ਖਾਸ ਦਿਲਚਸਪੀ ਨਹੀਂ ਦਿਖਾਈ। ਉਹ ਹਫ਼ਤੇ 'ਚ ਗੁਰਦਾਸਪੁਰੀ ਅਨੁਸਾਰ ਉਹਨਾਂ ਨੇ ਬਹੁਤੀਆਂ ਰਾਤਾਂ ਜਾਂ ਦਿਨ ਆਪਣੇ ਦੋਸਤਾਂ ਮਿੱਤਰਾਂ ਦੇ ਘਰ ਹੀ ਬਿਤਾਏ। ਆਪਣੇ ਘਰ ਉਹ ਬਹੁਤਾ ਨਹੀਂ ਰਹਿੰਦੇ ਸਨ। ਤੇ 1966 ਚ ਜੇ ਉਹਨਾਂ ਦੀਆਂ ਰਚਨਾਵਾਂ ਦੀ ਗੱਲ ਕਰੀਏ ਤਾਂ 1960 ਚ ਉਹਨਾਂ ਦੀ ਕਿਤਾਬ ਆਈ ਜਿਸ ਦਾ ਨਾਮ ਸੀ ਪੀੜਾਂ ਦਾ ਪਰਾਗਾ। ਉਹਨਾਂ ਦੀ ਪਹਿਲੀ ਕਿਤਾਬ ਸੀ ਤੇ ਇਸ ਦਾ ਮੁੱਖ ਬੰਦ ਅੰਮ੍ਰਿਤਾ ਪ੍ਰੀਤਮ ਜੀ ਨੇ ਲਿਖਿਆ ਸੀ। 1961 ਚ ਲਾਜਵੰਤੀ, 1962 ਚ ਆਟੇ ਦੀਆਂ ਚਿੜੀਆਂ, 1963 ਚ ਮੈਨੂੰ ਵਿਦਾ ਕਰੋ ਤੇ 1964 ਚ ਉਹਨਾਂ ਦੀਆਂ ਦੋ ਕਿਤਾਬਾਂ ਛਪੀਆਂ, ਦਰਦਮੰਦਾਂ ਦੀਆਂ ਆਹੀਂ ਤੇ ਬਿਰਹਾ ਤੂ ਸੁਲਤਾਨ। ਬਿਰਹਾ ਤੂ ਸੁਲਤਾਨ ਉਹਨਾਂ ਦੀਆਂ ਚੋਣਵੀਆਂ ਕਵਿਤਾਵਾਂ ਦਾ ਕਾਵਿ ਸੰਗ੍ਰਹਿ ਸੀ। 1965 ਚ ਉਹਨਾਂ ਦੀ ਕਿਤਾਬ ਲੂਣਾ ਛਪੀ, ਜਿਹਦੇ ਕਰਕੇ ਉਹਨਾਂ ਨੂੰ 1967 ਚ ਸਾਹਿਤ ਅਕਾਦਮੀ ਦਾ ਪੁਰਸਕਾਰ ਵੀ ਮਿਲਿਆ। 1970 ਚ ਮੈਂ ਤੇ ਮੈਂ, 1971 ਚ ਆਰਤੀ ਅਤੇ 1974 ਚ ਕਿਤਾਬ ਬਿਰਹੜਾ ਛਪੀ। 1974 ਚ ਅਲਵਿਦਾ ਅਤੇ 1976 ਚ ਅਸਾਂ ਤਾਂ ਜੋਬਨ ਰੁੱਤੇ ਮਰਨਾ। ਇਹ ਦੋਨੇ ਉਹਨਾਂ ਦੇ ਕਾਵਿ ਸੰਗ੍ਰਹਿ ਸੀ, ਬਿਰਹੜਾ ਅਤੇ ਅਸਾਂ ਤਾਂ ਜੋਬਨ ਰੁੱਤੇ ਮਰਨਾ, ਜਿਹੜੇ ਕਿ ਉਹਨਾਂ ਦੀ ਪਤਨੀ ਦੁਆਰਾ ਸੰਪਾਦਿਤ ਕੀਤੇ ਗਏ ਸੀ। ਅਲਵਿਦਾ ਕਿਤਾਬ ਵੀ ਉਹਨਾਂ ਦੀ ਤੁਰ ਜਾਣ ਤੋਂ ਬਾਅਦ ਦੀ ਹੈਗੀ। 1967 ਚ ਸ਼ਿਵ ਕੁਮਾਰ ਬਟਾਲਵੀ ਜੀ ਦਾ ਵਿਆਹ ਕੀੜੀ ਮੰਗਿਆਲ ਪਿੰਡ ਦੀ ਅਰੁਣਾ ਨਾਲ ਹੋਇਆ। ਉਹਨਾਂ ਦੇ ਦੋ ਬੱਚੇ ਹੋਏ। ਉਹਨਾਂ ਦੇ ਪੁੱਤਰ ਦਾ ਨਾਮ ਮਿਹਰਬਾਨ ਬਟਾਲਵੀ ਅਤੇ ਧੀ ਦਾ ਨਾਮ ਪੂਜਾ ਸੀ। ਜੇ ਉਹਨਾਂ ਦੀ ਕਾਵਿ ਕਲਾ ਬਾਰੇ ਗੱਲ ਕਰੀਏ ਤਾਂ ਉਹਨਾਂ ਦਾ ਮੁੱਖ ਕਾਵਿ ਰੂਪ ਗੀਤ ਸੀ। ਉਹਨਾਂ ਨੇ ਗਜ਼ਲਾਂ ਲਿਖੀਆਂ, ਕਵਿਤਾਵਾਂ ਲਿਖੀਆਂ, ਗੀਤ ਲਿਖੇ, ਪਰ ਸਭ ਤੋਂ ਜ਼ਿਆਦਾ ਮਕਬੂਲੀਅਤ ਉਹਨਾਂ ਦੇ ਗੀਤਾਂ ਨੂੰ ਮਿਲੀ। ਉਹਨਾਂ ਦੇ ਗੀਤ ਅੰਤਰੇ ਅਤੇ ਮੁਖੜੇ ਦੇ ਪੈਟਰਨ ਨੂੰ ਭੰਗ ਕਰਦੇ ਸਨ। ਲੰਮੇ ਲੰਮੇ ਗੀਤ ਸਨ ਤੇ ਤੁਕਾਂਤ ਇੱਕੋ ਰਹਿੰਦਾ ਸੀ। ਮਿਸਾਲ ਦੇ ਤੌਰ ਤੇ ਰੋਜੜੇ ਨੂੰ ਪੜ੍ਹਿਆ ਜਾ ਸਕਦਾ ਹੈ, ਜਿਹ 'ਚੋਂ ਲਿਖਦੇ ਨੇ ਕਿ ਤੇਰੀ ਯਾਦ ਸਾਨੂੰ ਮਨਸ ਕੇ ਕੁਝ ਪੀੜਾਂ ਕਰ ਗਈ ਦਾਨ ਵੇ, ਸਾਡੇ ਗੀਤਾਂ ਰੱਖੇ ਰੋਜੜੇ, ਨਾ ਪੀਵਣ ਨਾ ਕੁਝ ਖਾਣ ਵੇ। ਮੇਰੇ ਲੇਖਾਂ ਦੀ ਬਾਂਹ ਵੇਖਿਓ, ਕੋਈ ਸੱਦਿਓ ਅੱਜ ਲੁਕਮਾਨ ਵੇ। ਇੱਕ ਜੁਗੜਾ ਹੋਇਆ ਅੱਥਰੇ, ਨਿਤ ਮਾੜੇ ਹੁੰਦੇ ਜਾਣ ਵੇ। ਮੈਂ ਭਰ ਭਰ ਦਿਆਂ ਕਟੋਰੜੇ, ਬੁੱਲ੍ਹ ਚੱਖਣ ਨਾ ਮੁਸਕਾਨ ਵੇ। ਮੇਰੇ ਦੀਦੇ ਅੱਜ ਬਦੀਦੜੇ, ਪਏ ਨੀਂਦਾਂ ਤੋਂ ਸ਼ਰਮਾਣ ਵੇ, ਪਏ ਨੀਂਦਾਂ ਤੋਂ ਸ਼ਰਮਾਣ ਵੇ। ਉਹਨਾਂ ਦੇ ਗੀਤ ਇੰਨੇ ਮਕਬੂਲ ਹੋਏ ਕਿ ਉਹਨਾਂ ਨੂੰ ਸੁਰਿੰਦਰ ਕੌਰ ਜੀ ਨੇ ਗਾਇਆ, ਰਾਹਤ ਫਤਿਹ ਅਲੀ ਖਾਨ ਨੇ ਗਾਇਆ, ਨੁਸਰਤ ਫਤਿਹ ਅਲੀ ਖਾਨ ਨੇ ਗਾਇਆ ਤੇ ਹਾਲੇ ਤੱਕ ਵੀ ਬਾਲੀਵੁੱਡ 'ਚ ਉਹਨਾਂ ਦੇ ਗੀਤਾਂ ਦੀ ਮੰਗ ਰਹਿੰਦੀ ਹੈ। ਪਿੱਛੇ ਜੇ ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੀਤ ਬਾਲੀਵੁੱਡ ਫਿਲਮ 'ਚ ਆਇਆ ਸੀਗਾ ਤੇ ਹੁਣ ਵੀ ਹਾਲੇ ਪਰਸੋਂ ਗੀਤ ਆਇਆ ਇੱਕ ਬਿਰਹਾ ਤੂ ਸੁਲਤਾਨ, ਉਹ ਵੀ ਸ਼ਿਵ ਕੁਮਾਰ ਬਟਾਲਵੀ ਤੋਂ ਪੂਰੀ ਤਰ੍ਹਾਂ ਪ੍ਰਭਾਵਿਤ ਹੈ। ਉਸ ਗੀਤ ਦੇ ਬੋਲ ਨੇ ਕਿ ਕਿ ਚਾਨਣ ਨਾਲੋਂ ਮੋਹ ਟੁੱਟਿਆ ਏ, ਭਟਕਣ ਕਿਸੇ ਸ਼ੁਆ ਵਰਗੀ, ਅੜਿਆ ਬੋਲੀ ਰੁੱਖੀ ਹੋ ਗਈ, ਪੋਹ ਦੀ ਸਰਦ ਹਵਾ ਵਰਗੀ, ਨਿੱਤ ਯਾਦਾਂ ਦੇ ਫੇਹੇ ਲਾਵੇ, ਫੁਰਕਤ ਸਾਡੀ ਮਾਂ ਵਰਗੀ, ਚਾਵਾਂ ਦੇ ਨਾ ਮੁੱਕਦੇ ਹੌਂਕੇ, ਹੰਝੂ ਸਾਡੇ ਨਾਲ ਲੜੇ, ਬਿਰਹੋਂ ਝੋਲੀ ਪਾਉਣ ਵਾਲਿਆ, ਅੱਲਾ ਤੇਰੀ ਖੈਰ ਕਰੇ, ਅੱਲਾ ਤੇਰੀ ਖੈਰ ਕਰੇ। ਸ਼ਿਵ ਕੁਮਾਰ ਬਟਾਲਵੀ ਦੀ ਸ਼ੈਲੀ, ਢੰਗ ਹਾਲੇ ਵੀ ਲੋਕਾਂ ਦੁਆਰਾ ਸਲਾਹਿਆ ਜਾਂਦਾ ਹੈ। ਨੇ ਇੱਕ ਦਿਨ ਕਲਾਸ 'ਚ ਕਿਹਾ ਸੀ ਕਿ ਜਿੰਨਾ ਕਿਸੇ ਗੀਤ ਨੂੰ ਜਿੰਨੇ ਢੰਗਾਂ ਨਾਲ ਗਾਇਆ ਜਾ ਸਕਦਾ ਸੀ ਪੰਜਾਬੀ ਸਾਹਿਤ 'ਚ, ਉਹ ਸ਼ਿਵ ਕੁਮਾਰ ਬਟਾਲਵੀ ਗਾ ਚੁੱਕੇ ਆ। ਉਹ ਸਾਰੀਆਂ ਹੱਦਾਂ ਬੰਨੇ। ਸ਼ਿਵ ਕੁਮਾਰ ਬਟਾਲਵੀ ਦੀਆਂ ਕਵਿਤਾਵਾਂ 'ਚ ਪਸ਼ੂ, ਪੰਛੀ, ਬਨਸਪਤੀ ਦੇ ਵੇਰਵੇ ਬਹੁਤ ਮਿਲਦੇ ਨੇ। ਉਹਨਾਂ ਦੀ ਕਵਿਤਾ ਬਹੁਤ ਪ੍ਰਤੀਕਮਈ ਆ। ਜਦੋਂ ਸ਼ਿਵ ਕੁਮਾਰ ਬਟਾਲਵੀ ਨੇ ਲਿਖਣਾ ਸ਼ੁਰੂ ਕੀਤਾ ਤਾਂ ਕਵਿਤਾ ਦਾ ਰੁੱਖ ਸ਼ਹਿਰਾਂ ਵੱਲ ਸੀ, ਪਰ ਸ਼ਿਵ ਕੁਮਾਰ ਬਟਾਲਵੀ ਦੇ ਬਿੰਬਾਂ, ਪ੍ਰਤੀਕਾਂ ਸਦਕਾ ਜਾਂ ਪਾਸ਼ ਦੀ ਕਵਿਤਾ ਸਦਕਾ ਕਵਿਤਾ ਫਿਰ ਤੋਂ ਪਿੰਡਾਂ ਵੱਲ ਪਰਤੀ। ਤੇ ਇਹਨਾਂ ਦੇ ਕਵਿਤਾਵਾਂ ਦੇ ਜਿਹੜੇ ਮੁੱਖ ਬਿੰਬ ਨੇ, ਸੱਪ, ਅੱਗ। ਉਦਾਹਰਨ ਲਈ, ਅੱਗ ਤੁਰੀ ਪਰਦੇਸ ਨੀ ਸਈਓ ਅੱਗ ਤੁਰੀ ਪਰਦੇਸ। ਜਾਂ ਇੱਕ ਲੂਣਾ ਦਾ ਬਹੁਤ ਵਧੀਆ ਸੰਵਾਦ ਹੈ ਕਿ ਸਈਓ ਨੀ ਅੱਗ ਕਿਉਂ ਨਾ ਬੋਲੇ, ਜੀਭ ਦਾ ਜੰਦਰਾ ਕਿਉਂ ਨਾ ਖੋਲੇ, ਸਣੇ ਜੀਭ ਲਵਾ ਹਰ ਅਗਣੀ, ਮੈਂ ਚਾਹੁੰਦੀ ਹਾਂ ਉੱਚੇ ਬੋਲੇ, ਸਾਣੇ ਜੀਭ ਲਵਾ ਹਰ ਅਗਣੀ, ਮੈਂ ਚਾਹੁੰਦੀ ਹਾਂ ਉੱਚੀ ਬੋਲੇ। ਜੇ ਸ਼ਿਵ ਕੁਮਾਰ ਬਟਾਲਵੀ ਜੀ ਦੇ ਕਾਵਿ ਸਰੋਕਾਰਾਂ ਦੀ ਗੱਲ ਕਰੀਏ, ਮੁੱਖ ਵਿਸ਼ਿਆਂ ਦੀ ਗੱਲ ਕਰੀਏ, ਤਾਂ ਉਹ ਪਿਆਰ, ਬਿਰਹਾ, ਔਰਤ ਮਨ ਦੀ ਵਿਥਿਆ ਕਹਿਣ ਵਾਲੇ, ਔਰਤ ਦੇ ਹੱਕਾਂ ਦੀ ਗੱਲ ਕਰਨ ਵਾਲੇ ਸ਼ਾਇਰ ਸਨ। ਉਹ ਸ਼ਾਂਤੀ ਪਸੰਦ ਸਨ। ਉਹਨਾਂ ਦੇ ਕਵਿਤਾਵਾਂ 'ਚ ਵਾਰ-ਵਾਰ ਮੌਤ ਦਾ ਜ਼ਿਕਰ ਆਉਂਦਾ ਹੈ, ਹਿਜਰ ਦਾ ਜ਼ਿਕਰ ਆਉਂਦਾ ਹੈ, ਗਮਾਂ ਦਾ ਜ਼ਿਕਰ ਆਉਂਦਾ ਹੈ, ਉਦਾਸੀ ਦਾ ਜ਼ਿਕਰ ਆਉਂਦਾ ਹੈ, ਮਕਾਨਾਂ ਦਾ ਜ਼ਿਕਰ ਆਉਂਦਾ ਹੈ। ਉਹਨਾਂ ਦੀਆਂ ਕੁਝ ਕਾਵਿ ਤੁਕਾਂ ਨੇ ਕਿ ਤੈਨੂੰ ਦਿਆਂ ਹੰਝੂਆਂ ਦਾ ਪਹਾੜਾ ਨੀ, ਪੀੜਾਂ ਦਾ ਪਰਾਗਾ ਭੁੰਨ ਦੇ, ਭੱਠੀ ਵਾਲੀਏ ਚੰਬੇ ਦੀਏ ਡਾਲੀਏ ਨੀ, ਪੀੜਾਂ ਦਾ ਪਰਾਗਾ ਭੁੰਨ ਦੇ, ਨੀ ਦੁੱਖਾਂ ਦਾ ਪਰਾਗਾ ਭੁੰਨ ਦੇ। ਇੱਕ ਉਹਨਾਂ ਦੀ ਗਜ਼ਲ ਬੜੀ ਮਕਬੂਲ ਹੋਈ, ਉਹਨਾਂ 'ਚ ਵੀ ਉਦਾਸੀ ਦਾ ਹੀ ਜ਼ਿਕਰ ਹੈ ਕਿ ਜਾਚ ਮੈਨੂੰ ਆ ਗਈ ਗਮ ਖਾਣ ਦੀ, ਹੌਲੀ ਹੌਲੀ ਰੋ ਕੇ ਜੀ ਪਰਚਾਣ ਦੀ, ਨਾ ਕਰੋ ਸ਼ਿਵ ਦੀ ਉਦਾਸੀ ਦਾ ਇਲਾਜ, ਨਾ ਕਰੋ ਸ਼ਿਵ ਦੀ ਉਦਾਸੀ ਦਾ ਇਲਾਜ, ਰੋਣ ਦੀ ਮਰਜ਼ੀ ਹੈ ਅੱਜ ਬੇਈਮਾਨ ਦੀ, ਰੋਣ ਦੀ ਮਰਜ਼ੀ ਹੈ ਅੱਜ ਬੇਈਮਾਨ ਦੀ।
ਸ਼ਿਵ ਕੁਮਾਰ ਬਟਾਲਵੀ ਦੀ ਜ਼ਿੰਦਗੀ 'ਚ ਅਜਿਹਾ ਕੀ ਵਾਪਰਿਆ ਕਿ ਇਹ ਬਿਰਹਾ, ਇਹ ਗਮ, ਇਹ ਉਦਾਸੀ ਉਹਨਾਂ ਦੀ ਜ਼ਿੰਦਗੀ 'ਚ ਇੰਨੇ ਡੂੰਘੇ ਪਸਰੇ? ਇਸ ਬਾਬਤ ਜਦੋਂ ਲੰਡਨ ਹੋਈ ਇੰਟਰਵਿਊ ਦੌਰਾਨ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਕੋਈ ਗਮ ਲੱਗਾ ਹੋਵੇ ਜਿਸ ਸਦਕਾ ਤੁਸੀਂ ਲਿਖਣ ਲੱਗੇ ਹੋਵੋ, ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਕੋਈ ਗਮ ਨਹੀਂ, ਸਗੋਂ ਸ਼ਾਇਰਾਂ ਚੋਂ ਜਿਹਨੂੰ ਸਭ ਤੋਂ ਵੱਧ ਮੁਹੱਬਤ ਮਿਲੀ ਆ ਸ਼ਾਇਦ ਉਹ ਮੈਂ ਹੀ ਆ। ਤਾਂ ਐਉਂ ਜਾਪਦਾ ਕਿ ਇਹ ਗਮ ਉਹਨਾਂ ਦਾ ਆਪਣਾ ਨਹੀਂ ਸੀ, ਸਭਨਾਂ ਦਾ ਸਾਂਝਾ ਸੀ। ਪਰ ਇਸ ਬਾਬਤ ਅੰਮ੍ਰਿਤਾ ਪ੍ਰੀਤਮ ਤੇ ਕਹਾਣੀਕਾਰ ਅਜੀਤ ਕੌਰ ਕੁਝ ਹੋਰ ਕਹਿੰਦੇ ਨੇ। ਅੰਮ੍ਰਿਤਾ ਪ੍ਰੀਤਮ ਅਨੁਸਾਰ ਉਹਨਾਂ ਨੂੰ ਸਭ ਤੋਂ ਪਹਿਲੀ ਵਾਰ ਜਿਹੜੀ ਕੁੜੀ ਨਾਲ ਮੁਹੱਬਤ ਹੋਈ, ਜੋ ਉਹਨਾਂ ਦੇ ਖਾਬਾਂ 'ਚ ਕੁੜੀ ਆਉਂਦੀ ਸੀ, ਜੋ ਬਿਲਕੁਲ ਉਹਦੇ ਨਾਲ ਦੀ ਸੀ, ਉਹਨਾਂ ਨੂੰ ਬੈਜਨਾਥ ਦੇ ਮੇਲੇ 'ਚ ਮਿਲੀ ਸੀ ਪਹਿਲੀ ਵਾਰ। ਤੇ ਉਹ ਪਹਿਲੀ ਵਾਰ ਵੇਖਣ ਸਾਰ ਹੀ ਉਹਦੇ ਤੇ ਮੋਹਿਤ ਹੋ ਗਏ ਸਨ ਤੇ ਉਹਨਾਂ ਨੇ ਉਹਦੇ ਭਰਾ ਨਾਲ ਦੋਸਤੀ ਕਰ ਲਈ ਸੀ। ਤੇ ਜਦੋਂ ਉਹ ਕੁੜੀ ਸ਼ਿਵ ਕੁਮਾਰ ਬਟਾਲਵੀ ਜੀ ਦੇ ਗੀਤ ਗਾਉਣ ਲੱਗੀ ਤਾਂ ਉਹਨਾਂ ਨੇ ਉਹਦੇ ਨਾਲ ਵਾਅਦਾ ਕੀਤਾ ਤੇ ਵਾਅਦਾ ਲਿਆ ਕਿ ਆਪਾਂ ਸਾਰੀ ਜ਼ਿੰਦਗੀ ਇਕੱਠੇ ਰਹਾਂਗੇ, ਜੀਵਨ ਸਾਥੀ ਬਣਾਂਗੇ। ਉਹ ਕੁੜੀ ਨੂੰ ਵੀ ਸ਼ਿਵ ਨਾਲ ਮੁਹੱਬਤ ਸੀ ਤੇ ਕਰਾਰ ਦੀ ਪੱਕੀ ਸੀ। ਜਦ ਕਦੇ ਵੀ ਉਹਦੇ ਘਰ ਦੇ ਉਹਦੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰਦੇ, ਜਦ ਕਦੇ ਵੀ ਉਹਦੇ ਘਰ ਦੇ ਉਹਦੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰਦੇ ਤਾਂ ਉਹ ਨਾ ਨੁੱਕਰ ਕਰਦੀ। ਪਰ ਸਮੇਂ ਨੂੰ ਇਹ ਸਭ ਨਹੀਂ ਮਨਜ਼ੂਰ ਸੀ ਤੇ ਅਖੀਰ ਮਿਆਦੀ ਬੁਖਾਰ ਕਰਕੇ ਉਹ ਕੁੜੀ ਸ਼ਿਵ ਦੇ ਹਿੱਸੇ ਨਹੀਂ ਆ ਸਕੀ ਤੇ ਇਸ ਫਾਨੀ ਦੁਨੀਆ ਤੋਂ ਫੌਤ ਹੋ ਗਈ। ਸ਼ਿਵ ਉਹਦੇ ਗਮ 'ਚ ਸ਼ਾਇਦ ਲਿਖਣ ਲੱਗਾ ਜਾਂ ਉਹਦੇ ਗਮ 'ਚ ਸ਼ਿਵ ਦੀ ਭਟਕਣਾ ਹੋਰ ਵੱਧ ਗਈ। ਹੌਲੀ ਹੌਲੀ ਸ਼ਿਵ ਦੀ ਮਕਬੂਲੀਅਤ ਵੱਧ ਗਈ। ਕੁੜੀਆਂ ਮੁੰਡੇ ਸ਼ਿਵ ਦੇ ਗੀਤ ਕਾਪੀਆਂ ਤੇ ਉਤਾਰਦੇ ਰਹਿੰਦੇ। ਇੱਕ ਵਾਰ ਕਿਸੇ ਹੋਰ ਕੁੜੀ ਨੇ ਸ਼ਿਵ ਕੁਮਾਰ ਬਟਾਲਵੀ ਦਾ ਗੀਤ ਆਪਣੀ ਰੁਮਾਲ ਤੇ ਕੱਢਿਆ ਤੇ ਸ਼ਿਵ ਕੁਮਾਰ ਬਟਾਲਵੀ ਨੂੰ ਦਿਖਾਇਆ ਤੇ ਸ਼ਿਵ ਕੁਮਾਰ ਬਟਾਲਵੀ ਦੀ ਉਹਦੇ ਨਾਲ ਦੋਸਤੀ ਹੋਈ, ਮੁਹੱਬਤ ਹੋਈ। ਉਸ ਕੁੜੀ ਬਾਬਤ ਅੰਮ੍ਰਿਤਾ ਪ੍ਰੀਤਮ ਜੀ ਲਿਖਦੇ ਨੇ ਕਿ ਉਹ ਕੁੜੀ ਰਈਸ ਘਰਾਣੇ ਚੋਂ ਸੀ ਤੇ ਇਸ ਗੱਲੋਂ ਸ਼ਰਮ ਕਰਕੇ ਸ਼ਿਵ ਕੁਮਾਰ ਬਟਾਲਵੀ ਜੀ ਨੇ ਆਪਣੀ ਪਟਵਾਰੀ ਦੀ ਨੌਕਰੀ ਛੱਡ ਦਿੱਤੀ ਸੀ। ਤੇ ਕਹਾਣੀਕਾਰ ਅਜੀਤ ਕੌਰ ਅਨੁਸਾਰ ਉਹ ਗੁਰਬਖਸ਼ ਸਿੰਘ ਦੀ ਧੀ ਸੀ। ਸ਼ਿਵ ਦੀ ਮੁਹੱਬਤ ਸਿਰੇ ਨਹੀਂ ਚੜ੍ਹੀ ਤੇ ਉਹ ਕੁੜੀ ਵੀ ਪਰਦੇਸ ਚਲੀ। ਸ਼ਾਇਦ ਉਸੇ ਨੂੰ ਬਾਜਾਂ ਮਾਰਦੇ ਸ਼ਿਵ ਕੁਮਾਰ ਜੀ ਲਿਖਦੇ ਨੇ, ਕਿ ਮਾਏ ਨੀ ਮਾਏ, ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਕਿ ਮਾਏ ਨੀ ਮਾਏ, ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਕਿ ਚੂਰੀ ਕੁੱਟਾਂ ਤੇ ਉਹ ਖਾਂਦਾ ਨਹੀਂ, ਉਹਨੂੰ ਦਿਲ ਦਾ ਮਾਸ ਖਵਾਇਆ, ਇੱਕ ਉਡਾਰੀ ਐਸੀ ਮਾਰੀ, ਉਹ ਮੁੜ ਵਤਨੀ ਨਹੀਂ ਆਇਆ, ਉਹ ਮੁੜ ਵਤਨੀ ਨਹੀਂ ਆਇਆ। ਸ਼ਿਵ ਕੁਮਾਰ ਬਟਾਲਵੀ ਜੀ ਨੇ ਮਜ਼ਦੂਰਾਂ ਕਿਸਾਨਾਂ ਦੀ ਗੱਲ ਕਰਦਾ ਗੀਤ ਲਿਖਿਆ ਕਿ ਵਿੱਚ ਸਿਆੜਾਂ ਡੁੱਲਿਆ ਮੁੜਕਾ ਜਾਗ ਪਿਆ, ਪੈਰਾਂ ਦੇ ਵਿੱਚ ਰੁਲਿਆ ਮੁੜਕਾ ਜਾਗ ਪਿਆ, ਜਾਗ ਪਏ ਲੋਹੇ ਜੰਗਲਾਏ ਜਾਗ ਪਏ, ਜਾਗ ਪਏ ਧਰਤੀ ਦੇ ਜਾਏ ਜਾਗ ਪਏ। ਦੇਸ਼ ਪਿਆਰ ਨਾਲ ਸੰਬੰਧਿਤ ਉਹਨਾਂ ਦੀ ਕਵਿਤਾ ਦੇਸ਼ ਸਿਪਾਹੀ ਜਾਂ ਦੇਸ਼ ਦਾ ਸਿਪਾਹੀ ਪੜ੍ਹੀ ਜਾ ਸਕਦੀ ਹੈ। ਹਿੰਮਤਾਂ ਤੇ ਖੁਸ਼ੀ ਦੇ ਗੀਤ ਲਿਖਦੇ ਆ ਜਾਂ ਕਵਿਤਾਵਾਂ ਲਿਖਦੇ ਆ, ਉਹਨਾਂ ਕਿਹਾ ਕਿ ਚੜ੍ਹ ਆ ਚੜ੍ਹ ਆ ਧਰਤੀ ਤੇ ਧਰਤੀ ਧਰ ਆ, ਅੱਜ ਸਾਰਾ ਅੰਬਰ ਤੇਰਾ, ਤੈਨੂੰ ਰੋਕਣ ਵਾਲਾ ਕਿਹੜਾ, ਛੱਡ ਦਹਲੀਜ਼ਾਂ ਛੱਡ ਪੌੜੀਆਂ ਛੱਡ ਪਰਾਂ ਏ ਵਿਹੜਾ, ਚੜ੍ਹ ਆ ਚੜ੍ਹ ਆ ਧਰਤੀ ਤੇ ਅੰਬਰ ਧਰ ਆ। ਔਰਤ ਦੇ ਮਨ ਦੀ ਗੱਲ ਕਰਦੇ ਆ ਜਾਂ ਜਾਤਾਂ ਵਿੱਚ ਵੰਡੇ ਹੋਣ ਦੀ ਗੱਲ ਕਰਦੇ ਆ, ਜਦੋਂ ਕਿਸੇ ਗਰੀਬ ਦੀ ਧੀ ਧਨਾੜ ਨਾਲ ਪੈਸਿਆਂ ਖਾਤਰ ਵਿਆਹੀ ਜਾਂਦੀ ਆ, ਤਾਂ ਸ਼ਿਵ ਕੁਮਾਰ ਬਟਾਲਵੀ ਸ਼ੀਸ਼ੋ ਵਰਗੀ ਬਿਰਤਾਂਤਕ ਕਵਿਤਾ ਲਿਖਦਾ ਹੈ ਤੇ ਆਖਦਾ ਹੈ ਕਿ ਸ਼ਾਲਾ ਉਸ ਘਰ ਜੰਮੇ ਨਾ ਕੋਈ ਸ਼ੀਸ਼ੋ, ਸ਼ਾਲਾ ਉਸ ਘਰ ਜੰਮੇ ਨਾ ਕੋਈ ਸ਼ੀਸ਼ੋ, ਜਿਸ ਘਰ ਹੋਣ ਨਾ ਦਾਣੇ। ਔਰਤ ਦੇ ਹੱਕ ਦੀ ਗੱਲ ਕਰਦੇ ਆ ਜਦੋਂ ਸ਼ਿਵ ਕੁਮਾਰ ਬਟਾਲਵੀ ਭਗਤ ਪੂਰਨ ਦੇ ਕਿੱਸੇ ਨੂੰ ਵੰਗਾਰਦਾ ਹੈ। ਸ਼ਿਵ ਕੁਮਾਰ ਬਟਾਲਵੀ ਨੂੰ ਵੱਡਾ ਸ਼ਾਇਰ ਇਸ ਲਈ ਵੀ ਕਿਹਾ ਜਾਂਦਾ ਹੈ ਕਿਉਂਕਿ ਉਹ ਜਿਸ ਜਾਂ ਜਿਨ੍ਹਾਂ ਖਿਆਲਾਂ ਨੂੰ ਲਿਖ ਰਿਹਾ ਸੀ, ਉਹਦੀ ਮਕਬੂਲੀਅਤ ਉਹਨਾਂ ਖਿਆਲਾਂ 'ਚ ਵੀ ਬਹੁਤ ਸੀ, ਪਰ ਸ਼ਿਵ ਕੁਮਾਰ ਬਟਾਲਵੀ ਫੇਰ ਵੀ ਉਸ ਕਿੱਸੇ ਨੂੰ ਵੰਗਾਰਦਾ ਹੈ ਤੇ ਉਸ ਕਿੱਸੇ ਨੂੰ ਲੂਣਾ ਦੇ ਨਜ਼ਰੀਏ ਤੋਂ ਜਾਂ ਲੂਣਾ ਦਾ ਕਿੱਸਾ ਬਿਆਨ ਕੇ ਲਿਖਦਾ ਹੈ। ਤੇ ਔਰਤ ਦੇ ਹੱਕ ਦੀ, ਜਿਹਨੂੰ ਕਿ ਪਹਿਲਾਂ ਪਤਾ ਨਹੀਂ ਕਿਹੜੇ-ਕਿਹੜੇ ਨਾਮਾਂ ਨਾਲ ਬਦਨਾਮ ਕੀਤਾ ਜਾਂਦਾ ਸੀ, ਉਹਦੇ ਹੱਕ ਦੀ ਗੱਲ ਕੀਤੀ ਤੇ ਲਿਖਿਆ ਕਿ ਪਿਤਾ ਜੇ ਧੀ ਰੂਪ ਹੰਢਾਏ ਤਾਂ ਲੋਕਾਂ ਨੂੰ ਲਾਜ ਨਾ ਆਏ, ਕਿ ਪਿਤਾ ਜੇ ਧੀ ਰੂਪ ਹੰਢਾਏ ਤਾਂ ਲੋਕਾਂ ਨੂੰ ਲਾਜ ਨਾ ਆਏ, ਜੇ ਲੂਣਾ ਪੂਰਨ ਨੂੰ ਚਾਹੇ ਚਰਿੱਤਰਹੀਣ ਕਹੇ ਕਿਉਂ ਜੀਭ ਜਹਾਨ ਦੀ, ਚਰਿੱਤਰਹੀਣ ਕਹੇ ਕਿਉਂ ਜੀਭ ਜਹਾਨ ਦੀ। ਚ ਉਹ ਅਜੋਕੇ ਮਨੁੱਖ ਦੀ ਮਾਨਸਿਕ ਦਸ਼ਾ ਦਾ ਵਰਣਨ ਕਰਦਿਆਂ ਦੱਸਦੇ ਨੇ ਕਿ ਕਿਵੇਂ ਅਜੋਕਾ ਮਨੁੱਖ ਦੁਚਿੱਤੀ, ਦੁਬਿਧਾ, ਦੁੱਖ 'ਚ ਗਰਸਿਆ ਹੋਇਆ ਆਪਣੀ ਮੌਤ ਮਰਦਾ ਜਾ ਰਿਹਾ ਹੈ। ਕਵਿਤਾ ਦੀਆਂ ਸਤਰਾਂ ਨੇ ਕਿ ਮੇਰੇ ਲਈ ਉਸ ਦਿਨ ਸੂਰਜ ਬੜਾ ਮਨਹੂਸ ਚੜ੍ਹਿਆ ਸੀ, ਕਿ ਮੇਰੇ ਲਈ ਸੂਰਜ ਉਸ ਦਿਨ ਬੜਾ ਮਨਹੂਸ ਚੜ੍ਹਿਆ ਸੀ, ਮੈਂ ਆਪਣੇ ਸਾਹਮਣੇ ਜਦ ਪਹਿਲੀ ਵਾਰ ਮਰਿਆ ਸੀ। ਮੈਂ ਉਸ ਦਿਨ ਬਹੁਤ ਰੋਇਆ ਸੀ, ਮੈਂ ਉਸ ਦਿਨ ਬਹੁਤ ਡਰਿਆ ਸੀ, ਮੈਂ ਉਸ ਦਿਨ ਬਹੁਤ ਰੋਇਆ ਸੀ, ਮੈਂ ਉਸ ਦਿਨ ਬਹੁਤ ਡਰਿਆ ਸੀ। ਧਰਮਾਂ ਤੋਂ, ਜ਼ਾਤਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ ਗੱਲ ਕਰਦੇ ਹਾਂ। ਉਹ ਲਿਖਦੇ ਨੇ ਕਿ ਠੀਕ ਹੈ ਕਿ ਚੰਨ ਤਾਰੇ ਭਾਵੇਂ ਅੱਜ ਬੰਦੇ ਦੇ ਨੇ, ਕਿ ਠੀਕ ਹੈ ਕਿ ਚੰਨ ਤਾਰੇ ਭਾਵੇਂ ਅੱਜ ਬੰਦੇ ਦੇ ਨੇ, ਬੰਦਾ ਪਰ ਹਾਲੇ ਤੀਕ ਹੋਇਆ ਨਹੀਂ ਉਹ ਬੰਦੇ ਦਾ। ਹੱਦਾਂ ਬੰਨੇ ਬੰਨ੍ਹ ਕੇ ਵੀ ਗੋਰਿਆਂ ਤੇ ਕਾਲਿਆਂ ਨੇ ਹੱਥੋਂ ਰੱਸਾ ਛੱਡਿਆ ਨੀ ਮਜ਼੍ਹਬਾਂ ਦੇ ਫੰਦੇ ਦਾ, ਹੱਥੋਂ ਰੱਸਾ ਛੱਡਿਆ ਨੀ ਮਜ਼੍ਹਬਾਂ ਦੇ ਫੰਦੇ ਦਾ। ਇੱਕ ਥਾਵੇਂ ਪਾਸ਼ ਉਹਨਾਂ ਬਾਬਤ ਲਿਖਦੇ ਨੇ ਕਿ ਸ਼ਿਵ ਕੁਮਾਰ ਦੀ ਕਵਿਤਾ ਨੂੰ ਲੋਕ ਛੇਤੀ ਭੁੱਲ ਜਾਣਗੇ ਕਿਉਂਕਿ ਉਹ ਸਿਰਫ ਕੁੜੀਆਂ ਨਾਲ ਇਸ਼ਕ ਦੀ ਕਵਿਤਾ ਹੈ। ਹਾਂ, ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਰੋਮਾਂਟਿਕ ਹੈ, ਕੁੜੀਆਂ ਬਾਰੇ ਆ, ਪਰ ਉਹ ਸਿਰਫ ਕੁੜੀਆਂ ਬਾਬਤ ਨਹੀਂ, ਸਿਰਫ ਰੋਮਾਂਟਿਕ। ਸ਼ਿਵ ਕੁਮਾਰ ਬਟਾਲਵੀ ਜੀ ਬਾਰੇ ਬਲਰਾਜ ਸਾਹਨੀ ਜੀ ਆਪਣੀ ਕਿਤਾਬ ਹੁਸੀਨ ਚਿਹਰੇ 'ਚ ਲਿਖਦੇ ਨੇ ਕਿ ਇੱਕ ਵਾਰ ਜਦੋਂ ਉਹਨਾਂ ਨੂੰ ਕਿਸੇ ਮੁਸ਼ਾਇਰੇ 'ਚ ਸ਼ਿਵ ਕੁਮਾਰ ਬਟਾਲਵੀ ਜੀ ਨਾਲ ਜਾਣ ਦਾ ਮੌਕਾ ਮਿਲਿਆ ਤਾਂ ਉਹ ਮੁਸ਼ਾਇਰਾ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਤਾਬਦੀ ਨੂੰ ਸਮਰਪਿਤ ਸੀ। ਉੱਥੇ ਹੋਰ ਉਸ ਸਮੇਂ ਦੇ ਵੱਡੇ ਕਵੀ ਸ਼ਾਮਿਲ ਸਨ। ਉਹਨਾਂ ਸਭਨਾਂ ਦੀਆਂ ਕਵਿਤਾਵਾਂ ਦਾ ਵਿਸ਼ਾ ਆਪਸ 'ਚ ਮੇਲ ਖਾਂਦਾ ਸੀ ਜਾਂ ਕੋਈ ਬਹੁਤਾ ਵੱਖਰਾ ਨਹੀਂ ਸੀ। ਉਹਨਾਂ ਦੇ ਕਵਿਤਾਵਾਂ ਦੇ ਵਿਸ਼ੇ ਸੀ ਕਿ ਬਾਬਾ ਨਾਨਕ ਹੁਣ ਪਰਤਣਾ ਨਾ, ਬਾਬਾ ਨਾਨਕ ਹੁਣ ਪਰਤ ਆਓ, ਸਮਾਜ ਗਰਕ ਗਿਆ ਹੈ। ਪਰ ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਸਭ ਤੋਂ ਅਲੱਗੀ ਸੀ ਜਾਂ ਸਭ ਤੋਂ ਜ਼ਿਆਦਾ ਪ੍ਰਭਾਵ ਪਾਉਣ ਵਾਲੀ ਸੀ। ਸ਼ਿਵ ਕੁਮਾਰ ਬਟਾਲਵੀ ਜੀ ਨੇ ਜਦੋਂ ਕਵਿਤਾ ਪੜ੍ਹੀ ਤਾਂ ਬਲਰਾਜ ਸਾਹਨੀ ਜੀ ਲਿਖਦੇ ਨੇ ਕਿ ਇਉਂ ਜਾਪਦਾ ਸੀ ਜਿਵੇਂ ਕੋਈ ਸ਼ਾਇਰ ਕਿਸੇ ਸ਼ਾਇਰ ਨੂੰ ਮੁਖਾਤਬ ਹੋ ਰਿਹਾ ਹੋਵੇ ਜਾਂ ਬਟਾਲਵੀ ਸਾਹਿਬ ਬਾਬੇ ਨਾਨਕ ਨੂੰ ਕਹਿ ਰਹੇ ਹੋਣ ਕਿ ਬਾਬਾ ਜੀ ਦੇਖੋ, ਤੁਹਾਡੀ ਕੌਮ ਨੇ ਤੁਹਾਡੇ ਤੋਂ ਬਾਅਦ ਚ ਕਿੰਨਾ ਸਫ਼ਰ ਤੈਅ ਕੀਤਾ ਹੈ। ਸ਼ਿਵ ਕੁਮਾਰ ਬਟਾਲਵੀ ਅਜਿਹਾ ਸ਼ਾਇਰ ਹੈ ਜਿਹਨੂੰ ਚੜ੍ਹਦੇ ਤੇ ਲਹਿੰਦੇ ਦੋਨਾਂ ਪੰਜਾਬਾਂ 'ਚ ਮੁਹੱਬਤ ਮਿਲੀ। ਸ਼ਿਵ ਕੁਮਾਰ ਬਟਾਲਵੀ ਦਾ ਸਾਰਾ ਕਲਾਮ ਲਾਹੌਰ 'ਚ ਸੁਚੇਤ ਕਿਤਾਬ ਘਰ ਨੇ ਸ਼ਰੀਂਹ ਦੇ ਫੁੱਲ ਨਾਂ ਹੇਠ 1992 'ਚ ਪਹਿਲੀ ਵਾਰ ਛਾਪਿਆ ਅਤੇ ਉਸ ਦੀ ਦੂਜੀ ਜਿਲਦ 2014 'ਚ ਛਪੀ।
ਉਸ ਤੋਂ ਬਾਅਦ 'ਚ 1997 ਚ ਸ਼ਿਵ ਕੁਮਾਰ ਬਟਾਲਵੀ ਦੇ ਸਾਰੇ ਕਲਾਮ ਨੂੰ ਕੁਲੀਆਤੀ ਸ਼ਿਵ ਨਾਂ ਹੇਠ ਲਾਹੌਰ ਦੇ ਕਿਸੇ ਹੋਰ ਪ੍ਰਕਾਸ਼ਨਾਂ ਵਾਲਿਆਂ ਨੇ ਛਾਪਿਆ। ਉਹਨਾਂ ਦੀ ਕਾਵਿ ਪੁਸਤਕ ਲੂਣਾ ਦਾ ਅੰਗਰੇਜ਼ੀ ਅਨੁਵਾਦ ਬੀ.ਐਮ. ਬੱਤਾ ਨੇ ਕੀਤਾ। ਤੇ ਜਿਹੜੇ ਲੋਕ ਜਾਂ ਜਿਵੇਂ ਸੰਤ ਸਿੰਘ ਸੇਖੋਂ ਉਹਨਾਂ ਨੂੰ ਕੀਟਸ ਕਹਿੰਦੇ ਸਨ, ਕਈ ਸ਼ਾਹ ਹੁਸੈਨ ਤੇ ਕਈ ਸ਼ੈਲੇ ਕਹਿੰਦੇ ਸਨ। ਉਹਨਾਂ ਬਾਬਤ ਇੱਕ ਥਾਵੇਂ ਸ਼ਿਵ ਕੁਮਾਰ ਬਟਾਲਵੀ ਜੀ ਦਾ ਲਿਖਿਆ ਮਿਲਦਾ ਹੈ ਕਿ ਉਹਨਾਂ ਦੇ ਕਹਿਣ ਨਾਲ ਮੈਂ ਕੀਟਸ ਨਹੀਂ ਬਣ ਜਾਣਾ ਅਤੇ ਨਾ ਕਹਿਣ ਨਾਲ ਮੈਨੂੰ ਕਿਸੇ ਨੇ ਸ਼ਿਵ ਕੁਮਾਰ ਕਹਿਣੋਂ ਨਹੀਂ ਹਟ ਜਾਣਾ। ਮੈਂ ਕੀਟਸ, ਸ਼ੈਲੇ ਜਾਂ ਸ਼ਾਹ ਹੁਸੈਨ ਨਹੀਂ ਬਣਨਾ ਚਾਹੁੰਦਾ। ਮੈਂ ਤਾਂ ਸ਼ਿਵ ਅਤੇ ਕੇਵਲ ਸ਼ਿਵ ਬਣਨਾ ਚਾਹੁੰਦਾ ਹਾਂ। ਉਹਨਾਂ ਨੂੰ ਭੰਡਣ ਵਾਲੇ ਇਹ ਗੱਲ ਕਹਿ ਦਿੰਦੇ ਨੇ ਕਿ ਸ਼ਿਵ ਕੁਮਾਰ ਬਟਾਲਵੀ ਗਾਉਂਦਾ ਸੀ, ਸੁਰੀਲਾ ਗਾਉਂਦਾ ਸੀ, ਇਸ ਕਰਕੇ ਲੋਕਾਂ ਦਾ ਜ਼ਿਆਦਾ ਮਕਬੂਲ ਸੀ। ਪਰ ਇਸ ਗੱਲ ਨੂੰ ਇਸ ਤਰਕ ਨਾਲ ਝੁਠਲਾਇਆ ਜਾ ਸਕਦਾ ਹੈ ਕਿ ਅੱਜ ਜਦੋਂ ਸ਼ਿਵ ਕੁਮਾਰ ਬਟਾਲਵੀ ਜੀ ਸਾਡੇ ਵਿਚਕਾਰ ਨਹੀਂ, ਜਦੋਂ ਸ਼ਿਵ ਕੁਮਾਰ ਬਟਾਲਵੀ ਜੀ ਗਾਉਂਦੇ ਨਹੀਂ, ਤਾਂ ਵੀ ਉਹਨਾਂ ਨੂੰ ਲੋਕ ਪੜ੍ਹਦੇ ਨੇ। ਪੁਸਤਕ ਮੇਲਿਆਂ 'ਚ ਧੜਾ ਧੜ ਸ਼ਿਵ ਕੁਮਾਰ ਬਟਾਲਵੀ ਜੀ ਦੀਆਂ ਕਿਤਾਬਾਂ ਵਿਕਦੀਆਂ ਨੇ। ਜਾਂ ਹੁਣ ਅਸੀਂ ਲੋਕਡਾਊਨ ਦੌਰਾਨ ਘਰੇ ਬੈਠੇ ਹਾਂ, ਜਿਹੜਾ ਵੀ ਕੋਈ WhatsApp group ਆ ਜਿਹਦੇ 'ਚ PDF ਸਾਂਝੇ ਕੀਤੇ ਜਾਂਦੇ ਨੇ, ਉਹ 'ਚ ਸ਼ਿਵ ਕੁਮਾਰ ਬਟਾਲਵੀ ਜੀ ਦੀਆਂ ਕਿਤਾਬਾਂ ਲਾਜ਼ਮੀ ਲਾਜ਼ਮੀ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤਾਂ ਇਹ ਸਭ ਉਹਨਾਂ ਦੀ ਮਕਬੂਲੀਅਤ ਦੀ ਗਵਾਹੀ ਭਰਦਾ ਹੈ। ਅਤੇ ਬਹੁਤੇ ਲੋਕ ਜੋ ਸ਼ਿਵ ਕੁਮਾਰ ਬਟਾਲਵੀ ਜੀ ਨੂੰ ਸਿਰਫ ਦਾਰੂ ਨਾਲ ਹੀ ਜੋੜ ਕੇ ਵੇਖਦੇ ਨੇ, ਉਹਨਾਂ ਬਾਰੇ ਹਰਮਨ ਜੀ ਨੇ ਲਿਖਿਆ ਸੀ ਕਿ ਸਾਨੂੰ ਇਉਂ ਲੱਗਦਾ ਜਾਂ ਇਹ ਸਾਡਾ ਵਹਿਮ ਹੈ ਕਿ ਅੰਮ੍ਰਿਤਾ ਪ੍ਰੀਤਮ ਸਾਹਿਰ ਦੀਆਂ ਸਿਗਰਟਾਂ ਦੇ ਟੋਟੇ ਪੀਣ ਤੋਂ ਬਾਅਦ ਲਿਖਦੀ ਹੋਵੇਗੀ ਜਾਂ ਸ਼ਿਵ ਕੁਮਾਰ ਬਟਾਲਵੀ ਪੈਗ ਨਾਲ ਪੈਗ ਖੜਕਾਉਣ ਤੋਂ ਬਾਅਦ ਚ ਲਿਖਦਾ ਹੋਵੇਗਾ। ਹਰਮਨ ਦਾ ਮੰਨਣਾ ਹੈ ਕਿ ਮੈਂ ਨਹੀਂ ਜਾਣਦਾ ਉਹ ਕਿਹੜੇ ਹਾਲਾਤ ਸਨ ਜਿਸ ਕਰਕੇ ਇਹਨਾਂ ਨੂੰ ਨਸ਼ੇ ਦੀ ਲਤ ਲੱਗੀ, ਪਰ ਉਹ ਇਹ ਗੱਲ ਦਾਅਵੇ ਨਾਲ ਕਹਿੰਦਾ ਹੈ ਕਿ ਸ਼ਿਵ ਕੁਮਾਰ ਬਟਾਲਵੀ ਨੇ ਲੂਣਾ ਨਸ਼ੇ 'ਚ ਧੁੱਤ ਹੋ ਕੇ ਨਹੀਂ ਲਿਖੀ ਹੋਣੀ। ਗੁਲਜ਼ਾਰ ਸਿੰਘ ਸੰਧੂ, ਜੋ ਸ਼ਿਵ ਕੁਮਾਰ ਬਟਾਲਵੀ ਜੀ ਦੇ ਚੰਗੇ ਦੋਸਤ ਰਹੇ ਸਨ, ਉਹ ਉਹਨਾਂ ਬਾਰੇ ਦੱਸਦੇ ਨੇ ਕਿ ਜਦੋਂ ਅਖੀਰੀ ਸਮੇਂ ਉਹ ਇੰਗਲੈਂਡ ਤੋਂ ਭਾਰਤ ਵਾਪਸ ਪਰਤੇ ਤਾਂ ਕੁਝ ਜ਼ਿਆਦਾ ਨਸ਼ੇ ਕਰਨ ਲੱਗ ਪਏ ਅਤੇ ਆਖਰੀ 4-5 ਮਹੀਨੇ ਉਹ ਆਪਣੇ ਜਾਣ ਪਹਿਚਾਣ ਦੇ ਲੋਕਾਂ ਨੂੰ ਵੀ ਪਛਾਣਨੋਂ ਹਟ ਗਏ ਸਨ। ਅਖੀਰ 6 ਮਈ 1973 ਨੂੰ ਆਪਣੇ ਸਹੁਰੇ ਕੀੜੀ ਮੰਗਿਆਲ ਵਿਖੇ ਉਹ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ। ਤੇ ਸ਼ਿਵ ਕੁਮਾਰ ਬਟਾਲਵੀ ਬਾਰੇ ਸੁਰਜੀਤ ਪਾਤਰ ਜੀ ਨੇ ਕਿਹਾ ਸੀ ਕਿ ਆਪਣੀ ਸਰੋਦੀ ਸ਼ਾਇਰੀ ਸਦਕਾ, ਆਪਣੀ ਸ਼ਾਇਰੀ ਦੀ ਰਵਾਨੀ ਸਦਕਾ, ਰਵਾਨੀ 'ਚ ਵਗਦੇ ਬਿੰਬਾਂ ਸਦਕਾ ਹਮੇਸ਼ਾ ਹੀ ਸ਼ਿਵ ਕੁਮਾਰ ਦਾ ਨਾਂ ਪੰਜਾਬੀ ਦੇ ਸਭ ਤੋਂ ਮਹਾਨ। ਕਿ ਸ਼ਾਮ ਦੀ ਮੈਂ ਫਿੱਕੀ ਫਿੱਕੀ ਉੱਡੀ ਉੱਡੀ ਧੁੰਦ ਵਿੱਚੋਂ ਨਿੰਮੇ ਨਿੰਮੇ ਟਾਵੇਂ ਟਾਵੇਂ ਤਾਰੇ ਪਿਆ ਵੇਖਦਾ। ਕਿ ਸ਼ਾਮ ਦੀ ਮੈਂ ਫਿੱਕੀ ਫਿੱਕੀ ਨਿੰਮੀ ਨਿੰਮੀ ਧੁੰਦ ਵਿੱਚੋਂ ਨਿੰਮੇ ਨਿੰਮੇ ਟਾਵੇਂ ਟਾਵੇਂ ਤਾਰੇ ਪਿਆ ਵੇਖਦਾ। ਕਿ ਮੈਂ ਵੀ ਅੱਜ ਰਾਂਝੇ ਵਾਂਗੂ ਹੀਰ ਖੇੜੀ ਤੋਰ ਕੇ ਸੁੰਨੇ ਸੁੰਨੇ ਆਪਣੇ ਹਜ਼ਾਰੇ ਪਿਆ ਵੇਖਦਾ, ਸੁੰਨੇ ਸੁੰਨੇ ਆਪਣੇ ਹਜ਼ਾਰੇ ਪਿਆ ਵੇਖਦਾ।